ਤੁਸੀਂ ਦੇਖ ਰਹੇ ਹੋ P T C news, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਨਵੀਂ ਦਿੱਲੀ ਤੋਂ। ਜੀ ਹਾਂ, ਨਵੀਂ ਦਿੱਲੀ ਤੋਂ ਖਬਰ ਇਹੀ ਹੈ ਕਿ ਜੋ pahalgam ਹਮਲਾ ਹੋਇਆ, ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਵੱਡੇ ਫੈਸਲੇ ਲਏ ਨੇ, ਵੱਡੇ ਫੈਸਲੇ ਲਏ ਨੇ ਪਾਕਿਸਤਾਨ ਦੇ ਖਿਲਾਫ। ਇਹਨਾਂ ਫੈਸਲਿਆਂ ਦਾ ਜੋ ਵਿਚਾਰ ਵਟਾਂਦਰਾ ਕੀਤਾ ਗਿਆ ਸੀ, ਉਹ ਅੱਜ ਸ਼ਾਮ ਨੂੰ ਛੇ ਵਜੇ ਪ੍ਰਧਾਨ ਮੰਤਰੀ ਦੀ ਪ੍ਰਧਾਨਗੀ ਦੇ ਹੇਠ ਇੱਕ ਮੀਟਿੰਗ ਹੋਈ ਸੀ, Cabinet Committee for Security C C S meeting ਹੋਈ ਸੀ, ਜਿਸ ਦੇ ਵਿੱਚ ਕਿ ਡਿਫੈਂਸ ਮਿਨਿਸਟਰ, ਹੋਮ ਮਿਨਿਸਟਰ, ਇਸ ਤੋਂ ਇਲਾਵਾ ਤੇ ਅਜੀਤ ਡੋਵਾਲ ਜੋ ਕਿ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਇਹਨਾਂ ਸਾਰਿਆਂ ਨੇ ਮੀਟਿੰਗ ਕੀਤੀ। ਉਸ ਤੋਂ ਬਾਅਦ ਵਿਦੇਸ਼ ਮੰਤਰਾਲੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਤੋਂ ਬਾਅਦ ਕੁਝ ਅਹਿਮ ਜੋ ਫੈਸਲੇ ਲਏ ਗਏ ਨੇ, ਉਹਨਾਂ ਦੇ ਬਾਰੇ ਜਾਣੂ ਕਰਵਾਇਆ ਗਿਆ। ਇਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੰਧੂ ਜਲ ਸਮਝੌਤਾ ਜੋ ਹੈ, ਉਸ ਨੂੰ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਵੱਡੀ ਗੱਲ ਇਹ ਹੈ ਕਿ ਜੋ ਅਟਾਰੀ ਵਾਘਾ ਸਰਹੱਦ ਹੈ, ਉਸ ਨੂੰ ਵੀ ਤਤਕਾਲ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ, ਇਹ ਵੀ ਖਬਰ ਹੈ। ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਪਾਕਿਸਤਾਨੀਆਂ ਦੇ ਵੀਜ਼ੇ ਰੱਦ ਕਰਨ ਦਾ ਫੈਸਲਾ ਲਿਆ ਗਿਆ ਹੈ। ਜਿਨ੍ਹਾਂ ਲੋਕਾਂ ਦੇ ਵੀਜ਼ੇ ਲੱਗੇ ਹੋਏ ਨੇ, ਉਹ ਰੱਦ ਹੋ ਜਾਣਗੇ, ਅੱਗੇ ਤੋਂ ਕੋਈ ਵੀਜ਼ਾ ਨਹੀਂ ਲੱਗੇਗਾ। ਇਸ ਤੋਂ ਇਲਾਵਾ ਜੋ ਪਾਕਿਸਤਾਨ ਦੀ ਐਮਬੈਸੀ ਹੈ ਦਿੱਲੀ ਦੇ ਵਿੱਚ, ਉਹ ਵੀ ਬੰਦ ਕੀਤੀ ਜਾਏਗੀ। ਸੱਤ ਦਿਨਾਂ ਦੇ ਅੰਦਰ ਅੰਦਰ ਜੋ ਹਾਈ ਕਮਿਸ਼ਨ ਹਾਈ ਕਮਿਸ਼ਨਰ ਨੇ ਪਾਕਿਸਤਾਨ ਦੇ, ਉਹ ਮੁਲਕ ਛੱਡ ਕੇ ਪਾਕਿਸਤਾਨ ਵਾਪਸ ਜਾਣਗੇ। ਅੜਤਾਲੀ ਘੰਟੇ ਦੇ ਅੰਦਰ ਅੰਦਰ ਜੋ ਵੀ ਪਾਕਿਸਤਾਨੀ ਹਿੰਦੁਸਤਾਨ ਦੇ ਵਿੱਚ ਨੇ, ਉਹਨਾਂ ਨੂੰ ਮੁਲਕ ਛੱਡਣਾ ਪਏਗਾ। ਤਾਂ ਇਸ ਤਰ੍ਹਾਂ ਦੇ ਵੱਡੇ ਫੈਸਲੇ ਅੱਜ ਕੈਬਨਿਟ ਕਮੇਟੀ ਫੋਰ ਸਿਕਿਉਰਿਟੀ ਦੇ ਵਿੱਚ ਲਏ ਗਏ ਨੇ। ਇਸ ਤੋਂ ਬਾਅਦ ਦਾ ਇਸ ਦਾ ਅਸਰ ਕੀ ਹੋਏਗਾ, ਇਹ ਵੀ ਦੱਸਣਾ ਹੋਏਗਾ। ਪਰ ਤੁਹਾਨੂੰ ਦੱਸੀਏ ਕਿ ਇਹ ਸਾਰਾ ਫੈਸਲਾ ਲਿਆ ਕਿਉਂ ਗਿਆ। ਇਹ ਫੈਸਲਾ ਲਿਆ ਗਿਆ pahalgam ਦੇ ਵਿੱਚ ਜਦੋਂ ਅਟੈਕ ਕੀਤਾ ਗਿਆ ਬੰਦੂਕਧਾਰੀਆਂ ਦੇ ਵੱਲੋਂ, ਜਿਸ ਦੇ ਵਿੱਚ ਛੱਬੀ ਲੋਕਾਂ ਦੀ ਮੌਤ ਹੋਈ, ਉਸ ਦੇ ਵਿੱਚ ਇੱਕ ਲੈਫਟੀਨੈਂਟ ਸੀ, ਉਸ ਦੇ ਵੀ ਮੌਤ ਹੋਈ। ਇਸ ਤੋਂ ਇਲਾਵਾ ਮਰਨ ਮਰਨ ਵਾਲਿਆਂ ਦੇ ਵਿੱਚ ਕੁਝ ਵਿਦੇਸ਼ੀ ਵੀ ਸ਼ਾਮਲ ਸੀ। ਇਸ ਘਟਨਾ ਤੋਂ ਬਾਅਦ ਜੋ ਅੱਤਵਾਦੀਆਂ ਦਾ ਕੰਮ ਹੈ, ਉਸ ਨੂੰ ਲੈ ਕੇ ਪੂਰੇ ਮੁਲਕ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਸੀ। ਤੇ ਇਸ ਤੋਂ ਇਲਾਵਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਸੀ, ਉਹਨਾਂ ਨੇ ਆਪਣਾ ਦੌਰਾ ਰੱਦ ਕੀਤਾ ਵਿਚਾਲੇ ਹੀ ਤੇ ਵਾਪਸ ਆਏ। ਉਸ ਤੋਂ ਬਾਅਦ ਇਹ ਮੀਟਿੰਗ ਕੀਤੀ ਗਈ ਤੇ ਮੀਟਿੰਗ ਦੇ ਵਿੱਚ ਵੱਡਾ ਫੈਸਲਾ ਲਿਆ ਗਿਆ। ਹੁਣ ਤੁਹਾਨੂੰ ਇੱਕ ਇੱਕ ਕਰਕੇ ਦੱਸਦੇ ਹਾਂ ਕਿ ਇਹਨਾਂ ਫੈਸਲਾ ਦਾ ਮਤਲਬ ਕੀ ਹੋਇਆ। ਸਭ ਤੋਂ ਪਹਿਲੀ ਗੱਲ, ਇੰਡਸ ਵਾਟਰ ਟ੍ਰੀਟੀ ਜੋ ਕਿ ਫਿਲਹਾਲ ਦੇ ਲਈ ਸਸਪੈਂਡ ਕਰ ਦਿੱਤੀ ਗਈ ਹੈ। ਤੁਹਾਨੂੰ ਯਾਦ ਹੋਏਗਾ, ਜੇਕਰ ਤੁਸੀਂ ਥੋੜਾ ਬਹੁਤ ਪੜ੍ਹਨ ਲਿਖਣ ਦੇ ਵਿੱਚ ਰੁਚੀ ਰੱਖਦੇ ਹੋ, ਤਾਂ ਉਸ ਦੇ ਮੁਤਾਬਕ ਪਿਛਲੇ ਸਾਲਾਂ ਦੇ ਵਿੱਚ ਪਾਕਿਸਤਾਨੀ ਅਧਿਕਾਰੀਆਂ ਤੇ ਹਿੰਦੁਸਤਾਨੀ ਅਧਿਕਾਰੀਆਂ ਦੀ ਲੰਬੀ ਲੰਬੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਜਿਸ ਦੇ ਵਿੱਚ ਇੰਡੋਸ ਇੰਡਸ ਵਾਟਰ ਟ੍ਰੀਟੀ ਦੇ ਉੱਪਰ ਗੱਲਬਾਤ ਹੁੰਦੀ ਰਹੀ ਹੈ। ਇੰਡਸ ਵਾਟਰ ਟ੍ਰੀਟੀ ਦਾ ਮਤਲਬ ਇਹ ਹੋਇਆ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਗੁਜ਼ਰ ਕੇ ਵਹਿਣ ਵਾਲੀਆਂ ਜਿਹੜੀਆਂ ਨਦੀਆਂ ਨੇ, ਉਹਨਾਂ ਦੇ ਪਾਣੀ ਦੇ ਉੱਪਰ ਕਿਸ ਤਰ੍ਹਾਂ ਅਧਿਕਾਰ ਹੋਏਗਾ, ਕਿਹੜੇ ਪ੍ਰੋਜੈਕਟ ਲੱਗਣਗੇ, ਕਿਸ ਤਰ੍ਹਾਂ ਇਹਦੇ ਪਾਣੀ ਦੀ ਵੰਡ ਹੋਏਗੀ, ਇਹਨਾਂ ਸਾਰੇ ਮਾਮਲਿਆਂ ਦੇ ਉੱਪਰ ਵਾਰ-ਵਾਰ ਚਰਚਾ ਕੀਤੀ ਜਾ ਰਹੀ ਸੀ। ਉੱਨੀ ਸੌ ਸੱਠ ਦੇ ਵਿੱਚ ਇਹ ਟ੍ਰੀਟੀ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਬਹੁਤ ਸਾਰੇ ਮਤਭੇਦ ਸੀ, ਜਿਨ੍ਹਾਂ ਦੇ ਉੱਪਰ ਗੱਲਬਾਤ ਹੁੰਦੀ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੰਡਸ ਵਾਟਰ ਟ੍ਰੀਟੀ ਦੇ ਉੱਪਰ ਇਸ ਇਸ ਟ੍ਰੀਟੀ ਨੂੰ ਸਸਪੈਂਡ ਕਰਨ ਦਾ ਮਤਲਬ ਇਸ ਦੇ ਜੋ ਅਸਰ ਨੇ, ਇਹ ਬਹੁਤ ਦੂਰ ਦੇ ਹੋ ਸਕਦੇ ਨੇ। ਇਸ ਨੂੰ ਹਜੇ ਵੀ ਸਮਝਣਾ ਬਾਕੀ ਹੈ, ਐਕਸਪਰਟਸ ਤੋਂ ਸਮਝਣਾ ਬਾਕੀ ਹੈ ਕਿ ਇਸ ਦਾ ਮਤਲਬ ਕੀ ਹੋਏਗਾ, ਇਸ ਦਾ ਅਸਰ ਕੀ ਹੋਏਗਾ। ਪਰ ਇੰਡਸ ਵਾਟਰ ਟ੍ਰੀਟੀ ਦੇ ਬਾਰੇ ਥੋੜਾ ਬਹੁਤ ਤੁਹਾਨੂੰ ਦੱਸਦੇ ਚੱਲੀਏ ਤੁਹਾਡੀ ਸਮਝ ਦੇ ਹਿਸਾਬ ਨਾਲ। ਤੇ ਇੰਡਸ ਵਾਟਰ ਟ੍ਰੀਟੀ ਹੈ ਕੀ ਅਸਲ ਦੇ ਵਿੱਚ? ਇਸ ਦਾ ਮਤਲਬ ਇਹ ਹੋਇਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਿਹੜੀਆਂ ਨਦੀਆਂ ਵਹਿੰਦੀਆਂ ਨੇ, ਉਹੀ ਇੰਡਸ ਵਾਟਰ ਟ੍ਰੀਟੀ ਦੇ ਤਹਿ- ਤਹਿਤ ਜਾਣੀਆਂ ਜਾਂਦੀਆਂ ਨੇ। ਇਹਨਾਂ ਨਦੀਆਂ ਦੇ ਪਾਣੀ ਦੇ ਉੱਪਰ ਕਿਸ ਦਾ ਅਧਿਕਾਰ ਹੋਏਗਾ, ਕਿੰਨੇ ਪਰਸੈਂਟ ਅਧਿਕਾਰ ਹੋਏਗਾ, ਇਸ ਨੂੰ ਹੀ ਲੈ ਕੇ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਸੀ ਉੱਨੀ ਸੌ ਸੱਠ ਦੇ ਵਿੱਚ। ਤਾਂ ਇਸ ਦਾ ਮਤਲਬ ਇਹ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਇੰਡਸ ਸਿਸਟਮ ਹੈ, ਮਤਲਬ ਕਿ ਜਿਹੜੀਆਂ ਨਦੀਆਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵਹਿੰਦੀਆਂ ਨੇ, ਜੋ ਪੰਜਾਬ ਦੇ ਵਿੱਚ ਵੀ ਹੋ ਕੇ ਗੁਜ਼ਰਦੀਆਂ ਨੇ, ਕੁਝ ਹਿਮਾਚਲ 'ਚ ਹੋ ਕੇ ਗੁਜ਼ਰਦੀਆਂ ਨੇ, ਬਾਕੀ ਪਾਕਿਸਤਾਨੀ ਪੰਜਾਬ ਵਾਲੇ ਇਲਾਕੇ 'ਚੋਂ ਗੁਜ਼ਰਦੀਆਂ ਨੇ, ਉਹਨਾਂ ਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਨਦੀਆਂ ਭਾਰਤ ਦੇ ਵਿੱਚ ਹੁੰਦੀਆਂ ਨੇ, ਉਹ ਨਦੀਆਂ ਨੇ ਜਿਵੇਂ ਰਾਵੀ, ਬਿਆਸ, ਸਤਲੁਜ, ਇਹਨਾਂ ਨਦੀਆਂ ਦੇ ਪਾਣੀ ਦੇ ਉੱਪਰ ਭਾਰਤ ਦਾ ਪੂਰਨ ਅਧਿਕਾਰ ਹੈ। ਪਰ ਜਿਹੜੀਆਂ ਨਦੀਆਂ ਪਾਕਿਸਤਾਨ ਦੇ ਵਿੱਚ ਵਹਿੰਦੀਆਂ ਨੇ, ਜਿਹ 'ਚ ਸਿੰਧ ਨਦੀ ਹੈ, ਚਨਾਬ ਨਦੀ ਹੈ, ਜਿਹਲਮ ਨਦੀ ਹੈ, ਇਹਨਾਂ ਨਦੀਆਂ ਦੇ ਉੱਪਰ ਪਾਕਿਸਤਾਨ ਦਾ ਪੂਰਾ ਪੂਰਾ ਕੰਟਰੋਲ ਹੈ। ਇਸ ਦਾ ਮਤਲਬ ਇਹ ਹੋਇਆ ਕਿ ਇਹਨਾਂ ਨਦੀਆਂ ਦਾ ਪਾਣੀ ਪਾਕਿਸਤਾਨ ਵਰਤ ਸਕਦਾ ਹੈ। ਭਾਰਤ ਵੱਲੋਂ ਜਿਹੜੀਆਂ ਨਦੀਆਂ ਵਹਿ ਕੇ ਪਾਕਿਸਤਾਨ ਦੇ ਅੰਦਰ ਦਾਖਲ ਹੁੰਦੀਆਂ ਨੇ, ਉਹਨਾਂ ਦਾ ਪਾਣੀ ਵੀ ਪਾਕਿਸਤਾਨ ਵਰਤ ਸਕਦਾ ਹੈ। ਇਸੇ ਨੂੰ ਲੈ ਕੇ ਰੇੜਕਾ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਇਸੇ ਕਰਕੇ ਇੰਡਸ ਵਾਟਰ ਟ੍ਰੀਟੀ ਦੀ ਗੱਲਬਾਤ ਕੀਤੀ ਜਾਂਦੀ ਸੀ। ਇਸ ਦਾ ਮਤਲਬ ਇਹ ਹੋਇਆ ਕਿ ਪਾਕਿਸਤਾਨ ਇਹਨਾਂ ਸਾਰੀਆਂ ਨਦੀਆਂ ਦਾ ਕੁੱਲ ਮਿਲਾ ਕੇ ਅੱਸੀ ਫੀਸਦ ਜਿਹੜਾ ਪਾਣੀ ਹੈ ਉਹ ਵਰਤ ਸਕਦਾ ਹੈ, ਭਾਰਤ ਦੇ ਹਿੱਸੇ ਵੀਹ ਫੀਸਦ ਪਾਣੀ ਆਉਂਦਾ ਹੈ। ਇਸ ਦਾ ਮੋਟਾ ਦਾ ਮਤਲਬ ਇਹ ਹੋਇਆ। ਪਰ ਹੁਣ ਜੋ ਵਾਰ-ਵਾਰ ਇਹ ਗੱਲ ਉੱਠਦੀ ਸੀ ਕਿ ਜਦੋਂ ਵੀ ਅੱਤਵਾਦ ਹੁੰਦਾ ਹੈ, ਪਾਣੀ ਅਤੇ ਖੂਨ ਇਕੱਠੇ ਨਹੀਂ ਵਗ ਸਕਦੇ, ਇਸ ਦੀ ਚਰਚਾ ਵਾਰ-ਵਾਰ ਹੁੰਦੀ ਸੀ ਤੇ ਅੱਜ ਇਸ ਚਰਚਾ ਦੇ ਉੱਪਰ ਹੋਰ ਵੀ ਸਿਆਸਤ ਗਰਮਾ ਗਈ ਹੈ ਤੇ ਹੋਰ ਵੀ ਇਸ ਦੇ ਉੱਪਰ ਐਕਸਪਰਟਸ ਆਪਣੀ ਰਾਏ ਦੇਣਗੇ ਕਿ ਪਾਣੀ ਅਤੇ ਖੂਨ ਇਕੱਠੇ ਵਗੇਗਾ ਕਿ ਨਹੀਂ। pahalgam ਦੇ ਵਿੱਚ ਜੋ ਅਟੈਕ ਹੋਇਆ, ਜੋ ਖੂਨ ਵਗਾਇਆ ਗਿਆ, ਉਸ ਤੋਂ ਬਾਅਦ ਪਾਣੀ ਵਹਿਣ ਤੇ ਵੀ ਰੋਕ ਲੱਗੇਗੀ ਕਿ ਨਹੀਂ ਲੱਗੇਗੀ, ਇਸ ਦਾ ਅਸਰ ਕੀ ਹੋਏਗਾ। ਇੰਟਰਨੈਸ਼ਨਲ ਲਾਜ਼ ਵੀ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ, ਵਿਦੇਸ਼ੀ ਜੋ ਕਾਨੂੰਨ ਲਾਗੂ ਹੁੰਦੇ ਨੇ, ਜੋ ਇਸ ਦੇ ਵਿੱਚ ਯੂਐਨਓ ਦੇ ਕਾਨੂੰਨ ਲਾਗੂ ਹੁੰਦੇ ਨੇ, ਇਸ ਸਭ ਕੁਝ ਦੀ ਚਰਚਾ ਹੋਏਗੀ। ਪਰ ਫਿਲਹਾਲ ਦੇ ਲਈ ਇਸ ਟ੍ਰੀਟੀ ਦੇ ਉੱਪਰ ਬ੍ਰੇਕ ਲਗਾ ਦਿੱਤੀ ਗਈ ਹੈ। ਇਸ ਦਾ ਅਸਰ ਲੰਬਾ ਹੋਏਗਾ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਇਹਨਾਂ ਨਦੀਆਂ ਦੇ ਉੱਪਰ ਦੋਹਾਂ ਮੁਲਕਾਂ ਦੇ ਬਹੁਤ ਸਾਰੇ ਪ੍ਰੋਜੈਕਟ ਨੇ ਉਹ ਚਲਾਏ ਜਾਂਦੇ ਨੇ ਤੇ ਬਹੁਤ ਸਾਰੇ ਪ੍ਰੋਜੈਕਟ ਚਲਾਉਣ ਦੀ ਇਸ ਦੇ ਵਿੱਚ ਪਲੈਨਿੰਗ ਵੀ ਕੀਤੀ ਜਾ ਰਹੀ ਸੀ। ਤਾਂ ਇਸ ਦਾ ਮਤਲਬ ਕਿ ਇੰਡਸ ਵਾਟਰ ਟ੍ਰੀਟੀ ਦੇ ਉੱਪਰ ਫਿਲਹਾਲ ਰੋਕ ਲਗਾ ਦਿੱਤੀ ਗਈ, ਇੱਕ ਵੱਡਾ ਝਟਕਾ ਪਾਕਿਸਤਾਨ ਨੂੰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਅਟਾਰੀ ਬਾਰਡਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਅਟਾਰੀ ਬਾਰਡਰ ਹੈ, ਆਈਸੀਪੀ ਚੈੱਕ ਪੋਸਟ ਜਿਹਨੂੰ ਕਿਹਾ ਜਾਂਦਾ ਹੈ, ਇੰਟੀਗ੍ਰੇਟਿਡ ਚੈੱਕ ਪੋਸਟ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਇਸ ਦੇ ਰਾਹੀਂ ਇੱਕ ਕੋਰੀਡੋਰ ਬਣਾਇਆ ਗਿਆ ਹੈ ਜਿਸ ਦੇ ਵਿੱਚ ਇੱਕ ਪਾਸੇ ਤੁਸੀਂ ਦੇਖਿਆ ਹੋਵੇਗਾ ਕਿ ਜੋ ਪਾਕਿਸਤਾਨ ਵਾਲੇ ਪਾਸਿਓਂ ਲੋਕ ਇੱਧਰ ਆਉਂਦੇ ਨੇ ਤੇ ਹਿੰਦੁਸਤਾਨ ਵਾਲੇ ਪਾਸਿਓਂ ਲੋਕ ਪਾਕਿਸਤਾਨ ਵਿੱਚ ਦਾਖਲ ਹੁੰਦੇ ਨੇ, ਇੱਕ ਤਾਂ ਉਹ ਪਾਸਾ ਹੈ ਪੈਸੇਜ ਜਿਸ ਤੋਂ ਲੋਕ ਲੰਘਦੇ ਨੇ। ਇਸ ਤੋਂ ਇਲਾਵਾ ਜਿਹੜੀ ਚੈੱਕ ਪੋਸਟ ਹੈ, ਇੰਟੀਗ੍ਰੇਟਿਡ ਚੈੱਕ ਪੋਸਟ, ਉਹ ਵੀ ਫਿਲਹਾਲ ਦੇ ਲਈ ਬੰਦ ਕਰ ਦਿੱਤੀ ਗਈ ਹੈ। ਮਤਲਬ ਇਹ ਹੋਇਆ ਕਿ ਲੋਕਾਂ ਦੀ ਆਵਾਜਾਈ ਤਾਂ ਰੁਕੇਗੀ ਹੀ ਰੁਕੇਗੀ, ਜੋ ਵਪਾਰ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਹੁੰਦਾ, ਜਿੰਨਾ ਕੁ ਵੀ ਹੁੰਦਾ ਉਹ, ਔਰ ਜੋ ਅਫਗਾਨਿਸਤਾਨ ਵਾਲੇ ਪਾਸਿਓਂ ਵਾਇਆ ਪਾਕਿਸਤਾਨ ਹੋ ਕੇ ਹਿੰਦੁਸਤਾਨ ਆਂਦਾ ਹੈ ਜਾਂ ਹਿੰਦੁਸਤਾਨ ਦਾ ਜੋ ਵੀ ਮਾਲ ਜਾਂਦਾ ਹੈ ਵਾਇਆ ਪਾਕਿਸਤਾਨ ਹੋ ਕੇ ਅਫਗਾਨਿਸਤਾਨ ਜਾਂ ਹੋਰ ਮਿਡਲ ਈਸਟ ਕੰਟਰੀਆਂ ਦੇ ਵਿੱਚ ਜਾਂਦਾ ਹੈ, ਉਹ ਸਭ ਦੇ ਉੱਪਰ ਬ੍ਰੇਕ ਲੱਗੇਗੀ। ਯਾਨੀ ਇੱਕ ਵੱਡਾ ਫੈਸਲਾ ਉਹਨਾਂ ਲੋਕਾਂ ਦੇ ਉੱਪਰ ਵੀ ਅਸਰ ਪਾਏਗਾ ਜੋ ਵਪਾਰ ਦੇ ਰਾਹੀਂ ਆਪਣੀ ਰੋਜ਼ੀ ਰੋਟੀ ਕਮਾਉਂਦੇ ਸੀ, ਜਾਂ ਇਸ ਇਕਨੋਮੀ ਦੇ ਉੱਪਰ ਵੀ ਸੱਟ ਵੱਜੇਗੀ ਜੋ ਭਾਰਤ ਪਾਕਿਸਤਾਨ ਦੇ ਵਿਚਾਲੇ ਇਸ ਪੋਸਟ ਦੇ ਰਾਹੀਂ ਹੁੰਦਾ ਸੀ ਵਪਾਰ ਤੇ ਬਾਕੀ ਮਿਡਲ ਈਸਟ ਦੀਆਂ ਕੰਟਰੀਆਂ ਨਾਲ ਹੁੰਦਾ ਸੀ। ਇਸ ਦੇ ਉੱਪਰ ਫਿਲਹਾਲ ਲਈ ਰੋਕ ਲਗਾ ਦਿੱਤੀ ਗਈ ਹੈ। ਇਹ ਸਭ ਤੋਂ ਵੱਡਾ ਫੈਸਲਾ ਇਹ ਵੀ ਇੱਕ ਉਸ ਦੇ ਵਿੱਚ ਇਸ ਮੀਟਿੰਗ ਤੋਂ ਬਾਅਦ ਲਿਆ ਗਿਆ। ਇਸ ਤੋਂ ਬਾਅਦ ਪਾਕਿਸਤਾਨੀ ਜੋ ਭਾਰਤ ਦੇ ਵਿੱਚ ਨੇ, ਉਹਨਾਂ ਦਾ ਵੀਜ਼ਾ ਤੁਰੰਤ ਪ੍ਰਭਾਵ ਨਾਲ ਰੱਦ ਕਰ ਦਿੱਤਾ ਗਿਆ ਹੈ। ਯਾਨੀ ਕਿ ਜੋ ਲੋਕ ਪਾਕਿਸਤਾਨ ਦੇ ਵਸਨੀਕ ਨੇ, ਪਾਕਿਸਤਾਨ ਦੇ ਸਿਟੀਜ਼ਨ ਨੇ, ਇਸ ਸਮੇਂ ਭਾਰਤ ਦੇ ਵਿੱਚ ਮੌਜੂਦ ਨੇ, ਭਾਰਤੀ ਧਰਤੀ ਦੇ ਉੱਪਰ ਮੌਜੂਦ ਨੇ, ਉਹਨਾਂ ਦਾ ਵੀਜ਼ਾ ਕੈਂਸਲ ਕਰ ਦਿੱਤਾ ਗਿਆ ਹੈ। ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਹੈ ਕਿ ਅੜਤਾਲੀ ਘੰਟੇ ਦੇ ਵਿੱਚ ਤੁਸੀਂ ਹਿੰਦੁਸਤਾਨ ਦੀ ਸਰਜ਼ਮੀਨ ਛੱਡ ਕੇ ਆਪਣੇ ਮੁਲਕ ਪਾਕਿਸਤਾਨ ਵਾਪਸ ਪਰਤ ਜਾਓ। ਇਹ ਅਲਟੀਮੇਟਮ ਸੁਣਾ ਦਿੱਤਾ ਗਿਆ ਹੈ। ਇਸ ਤੋਂ ਬਾਅਦ ਜਿਨ੍ਹਾਂ ਲੋਕਾਂ ਕੋਲ, ਪਾਕਿਸਤਾਨ ਦੇ ਲੋਕਾਂ ਕੋਲ ਭਾਰਤ ਆਉਣ ਦਾ ਵੀਜ਼ਾ ਲੱਗਿਆ ਹੈ, ਹਜੇ ਆਉਣਾ ਹੈ ਜਾਂ ਆ ਚੁੱਕੇ ਨੇ, ਉਹਨਾਂ ਦਾ ਵੀਜ਼ਾ ਕੈਂਸਲ ਕਰ ਦਿੱਤਾ ਗਿਆ ਹੈ। ਯਾਨੀ ਜੋ ਲੋਕ ਤਿਆਰੀ ਕਰੀ ਬੈਠੇ ਸੀ ਕਿ ਪਾਕਿਸਤਾਨ ਤੋਂ ਹਿੰਦੁਸਤਾਨ ਜਾਵਾਂਗੇ, ਜੋ ਪਾਕਿਸਤਾਨੀਆਂ ਨੇ, ਉਹਨਾਂ ਦਾ ਵੀਜ਼ਾ ਕੈਂਸਲ ਕਰ ਦਿੱਤਾ, ਕਿਸੇ ਵੀ ਤਰ੍ਹਾਂ ਦਾ ਵੀਜ਼ਾ ਹੈ। ਯਾਨੀ ਕਿ ਪਾਕਿਸਤਾਨੀਆਂ ਦੇ ਹਿੰਦੁਸਤਾਨ ਵਿੱਚ ਨੋ ਐਂਟਰੀ। ਜੋ ਪਾਕਿਸਤਾਨੀ ਹਿੰਦੁਸਤਾਨ ਵਿੱਚ ਰਹਿੰਦੇ ਨੇ, ਉਹਨਾਂ ਨੂੰ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ ਕਿ ਤੁਸੀਂ ਪਾਕਿਸਤਾਨ ਆਪਣੇ ਮੁਲਕ ਵਾਪਸ ਪਰਤ ਜਾਓ, ਭਾਰਤ ਦੀ ਸਰਜ਼ਮੀਨ ਅੜਤਾਲੀ ਘੰਟੇ ਦੇ ਅੰਦਰ ਛੱਡ ਦਿਓ। ਇਸ ਤੋਂ ਬਾਅਦ ਇਸ ਤੋਂ ਬਾਅਦ ਜੋ ਵੱਡੀ ਗੱਲ ਹੋਰ ਵੀ ਹੈ ਕਿ ਦਿੱਲੀ ਸਥਿਤ ਜੋ ਪਾਕਿਸਤਾਨ ਦੀ ਐਮਬੈਸੀ ਹੈ, ਉਸ ਦੇ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਤੁਸੀਂ ਇੱਥੇ ਜੋ ਤੁਹਾਡੀ ਨਫਰੀ ਹੈ ਉਸ ਨੂੰ ਘਟਾਓ ਤੇ ਸੱਤ ਦਿਨਾਂ ਦੇ ਅੰਦਰ ਅੰਦਰ ਤੁਸੀਂ ਪਾਕਿਸਤਾਨ ਦੀ ਜੋ ਐਮਬੈਸੀ ਹੈ ਭਾਰਤ ਦੇ ਵਿੱਚ, ਉਹ ਛੱਡ ਕੇ ਆਪਣੇ ਮੁਲਕ ਚਲੇ ਜਾਓ ਵਾਪਸ। ਯਾਨੀ ਕਿ ਜੋ ਹਾਈ ਕਮਿਸ਼ਨਰ ਨੇ ਪਾਕਿਸਤਾਨ ਦੇ, ਉਹ ਵਾਪਸ ਜਾਣਗੇ, ਸੱਤ ਦਿਨਾਂ ਦਾ ਸਮਾਂ ਦਿੱਤਾ ਗਿਆ। ਹਿੰਦੁਸਤਾਨ ਨੇ ਵੀ ਪਾਕਿਸਤਾਨ ਦੇ ਵਿੱਚੋਂ ਆਪਣੇ ਹਾਈ ਕਮਿਸ਼ਨਰ ਬੁਲਾਉਣ ਦਾ ਫਰਮਾਨ ਸੁਣਾ ਦਿੱਤਾ ਹੈ। ਯਾਨੀ ਕਿ ਦੋਹਾਂ ਮੁਲਕਾਂ ਦੇ ਜੋ ਹਾਈ ਕਮਿਸ਼ਨਰ ਨੇ, ਉਹ ਵਾਪਸ ਆਣਗੇ ਆਪੋ ਆਪਣੇ ਮੁਲਕਾਂ ਦੇ ਵਿੱਚ। ਤੇ ਇਹ ਵੱਡੀ ਗੱਲ ਹੋ ਇਸ ਪੂਰੇ ਫੈਸਲੇ ਦੇ ਵਿੱਚ ਲਈ ਗਈ ਹੈ। ਤੇ ਅਗਲੇ ਕਿਸੇ ਵੀ ਪਾਕਿਸਤਾਨੀ ਨੂੰ ਅਗਲੇ ਹੁਕਮਾਂ ਤੱਕ ਕੋਈ ਵੀ ਵੀਜ਼ਾ ਨਹੀਂ ਦਿੱਤਾ ਜਾਏਗਾ। ਯਾਨੀ ਕਿ ਇਸ ਘਟਨਾ ਤੋਂ ਬਾਅਦ ਭਾਰਤ ਨੇ ਸਖਤ ਐਕਸ਼ਨ ਲਿਆ ਤੇ ਉਸ ਤੋਂ ਬਾਅਦ ਇਹ ਫੈਸਲੇ ਕੀਤੇ ਗਏ, ਇਹ ਪੰਜ ਛੇ ਫੈਸਲੇ, ਜਿਸ ਦੇ ਵਿੱਚ ਵੀਜ਼ੇ ਰੋਕੇ ਗਏ ਨੇ, ਵੀਜ਼ੇ ਕੈਂਸਲ ਕੀਤੇ ਗਏ ਨੇ। ਸੱਤ ਦਿਨਾਂ ਦੇ ਅੰਦਰ ਜੋ ਹਾਈ ਕਮਿਸ਼ਨਰ ਨੇ ਪਾਕਿਸਤਾਨ ਦੇ ਭਾਰਤ ਦੇ ਵਿੱਚ, ਉਹਨਾਂ ਨੂੰ ਮੁਲਕ ਛੱਡਣ ਲਈ ਕਿਹਾ ਗਿਆ। ਅੜਤਾਲੀ ਘੰਟੇ ਦੇ ਅੰਦਰ ਜੋ ਪਾਕਿਸਤਾਨੀ ਇੱਥੇ ਖੜੇ ਨੇ, ਹਿੰਦੁਸਤਾਨ ਦੀ ਜ਼ਮੀਨ ਦੇ ਉੱਪਰ ਨੇ, ਉਹਨਾਂ ਨੂੰ ਕਿਹਾ ਗਿਆ ਕਿ ਅੜਤਾਲੀ ਘੰਟੇ ਦੇ ਅੰਦਰ ਅੰਦਰ ਤੁਸੀਂ ਵਾਪਸ ਚਲੇ ਜਾਓ। ਇਹਦਾ ਮਤਲਬ ਇਹ ਹੋਇਆ ਕਿ ਘੱਟੋ ਘੱਟ ਤਾਂ ਏਅਰਪੋਰਟ ਤੇ, ਉਸ ਤੋਂ ਬਾਅਦ ਅਟਾਰੀ ਸਰਹੱਦ ਤੇ ਪਾਕਿਸਤਾਨੀਆਂ ਦਾ ਜਮਾਵੜਾ ਹੋਏਗਾ, ਜੋ ਲੋਕ ਹਿੰਦੁਸਤਾਨ ਦੇ ਵਿੱਚ ਇਸ ਸਮੇਂ ਮੌਜੂਦ ਨੇ, ਜਾਂ ਉਹਨਾਂ ਨੂੰ ਉਹਨਾਂ ਦੀ ਭੀੜ ਲੱਗਣੀ ਸ਼ੁਰੂ ਹੋਏਗੀ, ਕਿਉਂਕਿ ਉਹਨਾਂ ਨੂੰ ਆਪਣੇ ਮੁਲਕ ਜਾਣ ਦੀ ਕਾਹਲ ਹੋਏਗੀ। ਤੇ ਕੱਲ ਦਾ ਦਿਨ ਬੇਹੱਦ ਅਹਿਮ ਹੋਣ ਵਾਲਾ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜੋ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਵੱਲੋਂ ਆਏ ਹੋਏ ਨੇ, ਉਹਨਾਂ ਨੂੰ ਵਾਪਸ ਜਾਣਾ ਪਏਗਾ। ਇਸ ਤੋਂ ਇਲਾਵਾ ਇੰਡਸ ਵਾਟਰ ਟ੍ਰੀਟੀ ਦਾ ਤੁਹਾਨੂੰ ਦੱਸ ਹੀ ਦਿੱਤਾ ਕਿ ਇਸ ਦੇ ਸਮਝੌਤੇ ਦੇ ਉੱਪਰ ਫਿਲਹਾਲ ਇਸ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਤੋਂ ਵੀ ਅਹਿਮ ਗੱਲ ਇਹ ਹੈ ਕਿ ਕੱਲ ਕੇਂਦਰ ਸਰਕਾਰ ਨੇ ਆਲ ਪਾਰਟੀ ਮੀਟਿੰਗ ਸੱਦੀ ਹੈ, ਯਾਨੀ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਦੀ ਮੀਟਿੰਗ ਸੱਦੀ ਹੈ। ਹੋ ਸਕਦਾ ਹੈ ਕੱਲ ਸਰਬਦਲੀ ਜਿਹੜੀ ਬੈਠਕ ਹੋਏਗੀ ਸਾਰੀਆਂ ਪਾਰਟੀਆਂ ਦੀ, ਉਸ ਤੋਂ ਬਾਅਦ ਕੋਈ ਵੱਡਾ ਫੈਸਲਾ ਹੋਰ ਵੀ ਲਿਆ ਜਾ ਸਕਦਾ, ਕਿਉਂਕਿ ਹੁਣ ਦਾ ਜਿਹੜਾ ਫੈਸਲਾ ਹੈ ਇਹ ਵੱਡੇ ਪੱਧਰ ਤੇ ਅਸਰ ਪਾਏਗਾ ਦੋਹਾਂ ਮੁਲਕਾਂ ਦੇ ਰਿਸ਼ਤਿਆਂ ਨੂੰ, ਵਪਾਰਕ ਰਿਸ਼ਤਿਆਂ ਨੂੰ। ਇਸ ਤੋਂ ਇਲਾਵਾ ਜੋ ਲੋਕ ਇੱਥੇ ਆਏ ਹੋਏ ਨੇ, ਜੋ ਲੋਕ ਜਾਣਾ ਚਾਹੁੰਦੇ ਨੇ, ਉਹਨਾਂ ਸਾਰਿਆਂ ਦੇ ਜੋ ਪਲਾਨ ਨੇ ਉਹ ਸਾਰੇ ਹੁਣ ਇਸ ਸਮੇਂ ਉਸ ਦੇ ਉੱਪਰ ਫੁੱਲ ਸਟਾਪ ਲੱਗ ਚੁੱਕਾ ਹੈ। ਕੱਲ ਜੋ ਮੀਟਿੰਗ ਹੋਏਗੀ, ਉਸ ਤੋਂ ਬਾਅਦ ਆਲ ਪਾਰਟੀ ਮੀਟਿੰਗ ਤੋਂ ਬਾਅਦ ਵੀ ਕੋਈ ਵੱਡੇ ਫੈਸਲੇ ਹੋ ਸਕਦੇ ਨੇ। ਯਾਨੀ ਕਿ ਹੁਣ ਤੱਕ ਭਾਰਤ ਸਰਕਾਰ ਨੇ ਜੋ ਵੱਡਾ ਫੈਸਲਾ ਲਿਆ ਹੈ, ਦੋ ਅੱਤਵਾਦੀਆਂ ਦਾ ਤਾਂ ਪਹਿਲਾਂ ਸਕੈਚ ਜਾਰੀ ਕਰ ਦਿੱਤਾ ਸੀ, ਉਹ ਤਾਂ ਸੀ ਹੀ, ਤੇ ਜਿਹਨਾਂ ਲੋਕਾਂ ਦੀ ਨਿਸ਼ਾਨਦੇਹੀ ਕੀਤੀ ਜਾਣੀ ਉਹ ਤਾਂ ਸੀ, ਸਰਚ ਆਪਰੇਸ਼ਨ ਚੱਲ ਹੀ ਰਿਹਾ। ਪਰ ਜੋ ਕੂਟਨੀਤਕ ਤੌਰ ਤੇ ਭਾਰਤ ਨੇ ਇਸ ਸਮੇਂ ਵੱਡਾ ਫੈਸਲਾ ਲਿਆ, ਇਸ ਹਮਲੇ ਦੇ, ਪਹਿਲਗਾਮ ਹਮਲੇ ਦੇ ਹਮਲੇ ਦੇ ਤੀਹ ਘੰਟੇ ਬਾਅਦ ਭਾਰਤ ਸਰਕਾਰ ਨੇ ਵੱਡਾ ਫੈਸਲਾ ਲਿਆ, ਜਿਸ ਦੇ ਮੁਤਾਬਕ ਪਾਕਿਸਤਾਨ ਨੂੰ ਸਿੱਧੇ ਤੌਰ ਤੇ ਕਰਾਰਾ ਜਵਾਬ ਦਿੱਤਾ ਗਿਆ। ਇਹ ਮੰਨ ਕੇ ਚੱਲਿਆ ਗਿਆ ਕਿ ਜੋ ਅੱਤਵਾਦੀ ਆਏ ਸੀ, ਉਹ ਪਾਕਿਸਤਾਨ ਦੇ ਵਿੱਚ ਸਥਿਤ ਜੋ ਸਰਗਰਮ ਜੋ ਗਰੁੱਪ ਨੇ, ਉਹਨਾਂ ਦੀ ਹਮਾਇਤ ਦੇ ਨਾਲ ਹੀ ਇਹ ਹਮਲਾ ਕੀਤਾ ਹੈ। ਤਾਂ ਇਸ ਸਮੇਂ ਦੀ ਵੱਡੀ ਖਬਰ ਇਹ ਹੈ ਕਿ ਭਾਰਤ ਨੇ ਸਖਤ ਫੈਸਲਾ ਲਿਆ ਪਾਕਿਸਤਾਨ ਦੇ ਖਿਲਾਫ। ਕੱਲ ਜੋ ਸਰਬਦਲੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਕੀ ਫੈਸਲਾ ਲਿਆ ਜਾਏਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਇਸ ਦੀ ਗੰਭੀਰਤਾ ਇਸ ਕਰਕੇ ਵੀ ਸਮਝੀ ਜਾਣੀ ਚਾਹੀਦੀ ਹੈ, ਭਾਰਤ ਦੇ ਪ੍ਰਧਾਨ ਮੰਤਰੀ ਨੇ ਆਪਣਾ ਵਿਦੇਸ਼ੀ ਦੌਰਾ ਵਿਚਾਲੇ ਹੀ ਛੱਡ ਕੇ ਵਾਪਸੀ ਕੀਤੀ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸ਼੍ਰੀਨਗਰ ਗਏ, pahalgam ਗਏ, ਪੀੜਤਾਂ ਨੂੰ ਮਿਲੇ। ਉਸ ਤੋਂ ਬਾਅਦ ਉਹ ਵੀ ਮੁੜ ਕੇ ਦਿੱਲੀ ਆਏ। Rajnath Singh defence minister, home minister Amit Shah, N S A national security adviser Ajit Doval, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹੋਰ ਵੀ ਜਿਹੜੇ ਲੋਕ ਇਸ ccs ਦੇ ਵਿੱਚ ਜੋ ਕੈਬਨਿਟ ਕੈਬਨਿਟ ਕਮੇਟੀ ਹੈ ਸੁਰੱਖਿਆ ਦੇ ਲਈ, ਉਹਨਾਂ ਦੇ ਨਾਲ ਗੱਲਬਾਤ ਤੋਂ ਬਾਅਦ ਇਹ ਵੱਡਾ ਫੈਸਲਾ ਕੀਤਾ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਪਾਕਿਸਤਾਨ ਇਸ ਪੂਰੇ ਮਾਮਲੇ ਦੇ ਉੱਪਰ ਕੀ ਕਹਿੰਦਾ। ਪਾਕਿਸਤਾਨ ਹਾਲਾਂਕਿ ਪਹਿਲਾਂ ਕਹਿੰਦਾ ਰਿਹਾ ਕਿ ਸਾਡਾ ਇਸ ਅਟੈਕ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਸ ਦਾ ਇਸ ਦਾ ਮਤਲਬ ਇਹ ਹੋਇਆ ਕਿ ਪਾਕਿਸਤਾਨ ਹੁਣ ਚਾਰੇ ਪਾਸਿਓਂ ਘਿਰ ਗਿਆ, ਜਿਸ ਤੋਂ ਬਾਅਦ ਇਹ ਦੇਖਣ ਦੀ ਗੱਲ ਹੋਏਗੀ ਕਿ ਪਾਕਿਸਤਾਨ ਕੀ ਜਵਾਬ ਦਿੰਦਾ। ਹਾਲਾਂਕਿ ਪਾਕਿਸਤਾਨ ਇਹ ਕਹਿੰਦਾ ਰਿਹਾ ਕਿ ਜੋ ਅਸੀਂ ਇਹ ਜੋ ਹਮਲਾ ਹੋਇਆ, ਇਸ ਦੇ ਨਾਲ ਪਾਕਿਸਤਾਨ ਦਾ ਕੋਈ ਲੈਣਾ ਦੇਣਾ ਨਹੀਂ ਹੈ ਤੇ ਨਾ ਹੀ ਪਾਕਿਸਤਾਨ ਨੂੰ ਇਸ ਦੀ ਜਾਣਕਾਰੀ ਹੈ। ਤੇ ਪਾਕਿਸਤਾਨੀ ਜੋ ਹਾਲਾਂਕਿ ਇਸ ਤੋਂ ਬਾਅਦ ਪਾਕਿਸਤਾਨ ਦੇ ਜੋ ਡਿਫੈਂਸ ਮਿਨਿਸਟਰ ਨੇ ਖਵਾਜਾ ਆਸਿਫ, ਉਹ ਪਾਕਿਸਤਾਨ ਦੇ ਕਿਸੇ ਵੀ ਸ਼ਮੂਲੀਅਤ ਤੋਂ ਇਸ ਦੇ ਬਾਰੇ ਡਿਨਾਈ ਕਰਦੇ ਰਹਿਣਾ ਕਿ ਕਿ pahalgam ਦੇ ਵਿੱਚ ਜੋ ਅਟੈਕ ਹੋਇਆ, ਉਹ ਪਾਕਿਸਤਾਨ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਇਸ ਭਾਰਤ ਵੱਲੋਂ ਕੀਤੇ ਗਏ ਇਹਨਾਂ ਪੰਜ ਛੇ ਫੈਸਲਿਆਂ ਤੋਂ ਬਾਅਦ ਪਾਕਿਸਤਾਨ ਕੀ ਰੁਖ ਅਪਣਾਉਂਦਾ ਹੈ, ਇਹ ਦੇਖਣ ਵਾਲਾ ਹੋਏਗਾ। ਤੇ ਕੱਲ ਆਲ ਇੰਡੀਆ ਜੋ ਆਲ ਪਾਰਟੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਉਹ ਕੀ ਫੈਸਲਾ ਹੋਏਗਾ, ਇਹ ਵੀ ਦੇਖਣ ਵਾਲਾ ਹੋਏਗਾ। ਛੱਬੀ ਲੋਕਾਂ ਦੀ ਮੌਤ ਤੋਂ ਬਾਅਦ ਭਾਰਤ ਇਸ ਸਮੇਂ ਬੇਹੱਦ ਗੁੱਸੇ ਦੇ ਵਿੱਚ ਹੈ ਤੇ ਪਾਕਿਸਤਾਨ ਨੂੰ ਘੱਟੋ ਘੱਟ ਮਾਕੂਲ ਜਵਾਬ ਦੇਣਾ ਚਾਹੁੰਦਾ ਹੈ।
The seriousness of this terrorist attack, the C C S decided upon the following measures. One. The Indus Waters Treaty of nineteen sixty will be held in abeyance with immediate effect until Pakistan credibly and irrevocably abjures its support for cross-border terrorism. Two. The integrated checkpost Attari will be closed with immediate effect. Those who have crossed over with valid endorsements may return through that route before one May twenty twenty-five. Three. Pakistani nationals will not be permitted to travel to India under the SAARC Visa Exemption Scheme visas. Any S V E S visas issued in the past to Pakistani nationals are deemed cancelled. Any Pakistani national currently in India under S V E S visa has forty-eight hours to leave India.
Four, the Defense, Military, Naval and Air Advisors in the Pakistani High Commission in New Delhi are declared persona non grata. They have a week to leave India. India will be withdrawing its own defense, navy and air advisors from the Indian High Commission in Islamabad. These posts in the respective High Commissions are deemed annulled. Five support staff of the service advisors will also be withdrawn from both High Commissions. Five, the overall strength of the High Commissions will be brought down to thirty from the present fifty-five through further reductions to be effected by first May twenty twenty-five. The C C S reviewed the overall security situation and directed all forces to maintain high vigil. It resolved that the perpetrators of this attack will be brought to justice and their sponsors held to account. The seriousness of this terrorist attack, the C C S decided upon the following measures. One, the Indus Waters Treaty.
ਇਸ ਤੋਂ ਬਾਅਦ ਇੱਕ ਬਿਆਨ ਹੋਰ ਵਾਇਰਲ ਹੋ ਰਿਹਾ ਹੈ। ਪਾਕਿਸਤਾਨ ਦੇ ਜੋ ਡਿਫੈਂਸ ਮਿਨਿਸਟਰ ਨੇ ਖਵਾਜਾ ਆਸਿਫ, ਖਵਾਜਾ ਆਸਿਫ ਨੇ ਇੱਕ ਪਾਕਿਸਤਾਨੀ ਨਿਊਜ਼ ਚੈਨਲ ਹਮ ਨਿਊਜ਼ ਨਾਲ ਗੱਲਬਾਤ ਦੇ ਦੌਰਾਨ ਇੱਕ ਗੱਲ ਇੱਕ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਜੋ ਐਂਕਰ ਨੇ ਸਵਾਲ ਪੁੱਛਿਆ ਸੀ ਕਿ ਜੇਕਰ ਮੰਨ ਲਓ ਕਿ ਸਰਹੱਦ ਤੇ ਭਾਰਤ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਲਿਆ ਜਾਂਦਾ ਹੈ ਤਾਂ ਤੁਹਾਡਾ ਕੀ ਜਵਾਬ ਹੋਏਗਾ, ਕੀ ਤੁਸੀਂ ਤਿਆਰ ਹੋ ਕਿਸੇ ਤਰ੍ਹਾਂ ਦੇ ਜਵਾਬ ਦੇਣ ਦੇ ਲਈ? ਤਾਂ ਉਹਨਾਂ ਨੇ ਜੋ ਜਵਾਬ ਦਿੱਤਾ ਉਹ ਬੇਹੱਦ ਸੁਣਨ ਵਾਲਾ ਹੈ ਤੇ ਇਹ ਕਿਤੇ ਨਾ ਕਿਤੇ ਇਹ ਪ੍ਰਵੋਕ ਕਰਨ ਵਾਲਾ ਵੀ ਹੈ। ਖਵਾਜਾ ਆਸਿਫ ਕਹਿੰਦੇ ਨਜ਼ਰ ਆਏ ਕਿ ਪਾਕਿਸਤਾਨ ਦੇ ਦੇ ਖਿਲਾਫ ਜੇਕਰ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਹੁੰਦਾ ਹੈ ਤਾਂ ਭਾਰਤ ਨੂੰ ਘੱਟੋ ਘੱਟ ਉਹ ਵਾਲਾ ਵਾਕਿਆ ਨਹੀਂ ਭੁੱਲਣਾ ਚਾਹੀਦਾ ਜਦੋਂ ਅਭਿਨੰਦਨ, ਤੁਹਾਨੂੰ ਯਾਦ ਹੋਏਗਾ ਕਿ ਭਾਰਤੀ ਪਾਇਲਟ ਅਭਿਨੰਦਨ ਨੇ ਜਦੋਂ ਪਾਕਿਸਤਾਨ ਦੇ ਵਿੱਚ ਆਪਣਾ ਜਹਾਜ਼ ਉਹਨਾਂ ਦਾ ਕ੍ਰੈਸ਼ ਹੋ ਗਿਆ ਸੀ, ਉਸ ਤੋਂ ਬਾਅਦ ਭਾਰਤ ਨੇ ਅਭਿਨੰਦਨ ਨੂੰ ਦਬਾਅ ਪਾ ਕੇ ਵਾਪਸ ਭਾਰਤ ਬੁਲਾਇਆ ਸੀ। ਉਸ ਵੇਲੇ ਦਾ ਜ਼ਿਕਰ ਕਰਦੇ ਹੋਏ ਖਵਾਜਾ ਆਸਿਫ ਕਹਿੰਦੇ ਨੇ ਕਿ ਭਾਰਤ ਨੂੰ ਯਾਦ ਹੋਣਾ ਚਾਹੀਦਾ ਕਿ ਜਦੋਂ ਸਾਡੀ ਏਅਰ ਸਪੇਸ ਯਾਨੀ ਕਿ ਜੋ ਹਵਾਈ ਖੇਤਰ ਹੈ ਉਸ ਨੂੰ ਜੇ ਤੁਸੀਂ ਵਾਇਲੇਟ ਕਰੋਗੇ, ਉਸ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰੋਗੇ ਤਾਂ ਅਭਿਨੰਦਨ ਵਾਲਾ ਜੋ ਇਨਸੀਡੈਂਟ ਸੀ ਉਸ ਨੂੰ ਜ਼ਰੂਰ ਯਾਦ ਕਰ ਲਓ, ਅਸੀਂ ਵੀ ਜਵਾਬ ਦੇਣ ਦੇ ਵਿੱਚ ਸਮਰੱਥ ਹੈਗੇ ਹਾਂ। ਯਾਨੀ ਕਿ ਇਸ ਸਮੇਂ ਪਹਿਲਗਾਮ ਅਟੈਕ ਤੋਂ ਬਾਅਦ ਭਾਰਤ ਪਾਕਿਸਤਾਨ ਭਾਰਤ ਵਰਸਸ ਪਾਕਿਸਤਾਨ ਹੋ ਗਿਆ ਹੈ। ਜੋ ਇਸ ਦੇ ਵਿੱਚ ਦੋਸ਼ੀ ਨੇ ਉਹਨਾਂ ਨੂੰ ਤਾਂ ਭਾਰਤ ਲੱਭ ਹੀ ਰਿਹਾ ਹੈ, ਪਰ ਭਾਰਤ ਪਾਕਿਸਤਾਨ ਦੇ ਖਿਲਾਫ ਕਿਸ ਤਰ੍ਹਾਂ ਦਾ ਹੋਰ ਕਦਮ ਚੁੱਕੇਗਾ ਇਸ ਦੇ ਬਾਰੇ ਸਿਰਫ ਔਰ ਸਿਰਫ ਕੇਂਦਰ ਸਰਕਾਰ ਜਾਂ ਉਹਨਾਂ ਦੇ ਨੁਮਾਇੰਦੇ ਹੀ ਦੱਸਣਗੇ। ਪਰ ਜੋ ਅੱਜ ਦਾ ਫੈਸਲਾ ਲਿਆ ਗਿਆ ਹੈ ਉਹ ਫੈਸਲਾ ਬੇਹੱਦ ਅਹਿਮ ਹੈ, ਇਸ ਦੇ ਦੂਰਗਾਮੀ ਅਸਰ ਦੇਖਣ ਨੂੰ ਮਿਲਣਗੇ। ਪਰ ਕੱਲ ਦੇਖਣ ਵਾਲੀ ਗੱਲ ਹੋਏਗੀ ਕਿ ਸਾਰੀਆਂ ਪਾਰਟੀਆਂ ਨਾਲ ਮੀਟਿੰਗ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ, ਭਾਰਤ ਦੇ ਡਿਫੈਂਸ ਮਿਨਿਸਟਰ, ਭਾਰਤ ਦੇ ਗ੍ਰਹਿ ਮੰਤਰੀ ਕਿਸ ਤਰ੍ਹਾਂ ਦਾ ਐਲਾਨ ਕਰਦੇ ਨੇ ਜਾਂ ਕੋਈ ਹੋਰ ਵੱਡਾ ਐਕਸ਼ਨ ਹੁੰਦਾ ਹੈ, ਇਸ ਦਾ ਇੰਤਜ਼ਾਰ ਸਾਰਿਆਂ ਨੂੰ ਰਹੇਗਾ।